ਸਤਿ ਸ੍ਰੀ ਅਕਾਲ ਜੀ ਪੰਜਾਬ ਅਪਡੇਟਸ ਦੇ ਇਸ ਖਾਸ ਬਲੇਟਨ ਵਿੱਚ ਤੁਹਾਡਾ ਸਵਾਗਤ ਹੈ ਮੈਂ ਹਰਪ੍ਰੀਤ ਸਿੰਘ ਗਿੱਲ ਸੰਗਰੂਰ ਤੋਂ ਸੰਸਦ ਮੈਂਬਰ ਗੁਰਮੀਤ ਸਿੰਘ ਮੀਤਿਹਰ ਅਤੇ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਢਾਲੀਵਾਲ ਨੇ ਅਜਨਾਲਾ ਹਲਕੇ ਵਿੱਚ ਚੱਲ ਰਹੇ ਰਾਹਤ ਕਾਰਜਾਂ ਦਾ ਜਾਇਜ਼ਾ ਲੈਣ ਲਈ ਦੌਰਾ ਕੀਤਾ ਢਾਲੀਵਾਲ ਨੇ ਲੋਕਾਂ ਦੇ ਨੁਕਸਾਨ ਦੀ ਪਰਪਾਈ ਕਰਨ ਲਈ ਸਰਕਾਰ ਦੇ ਵਚਨਬੱਧਤਾ ਨੂੰ ਦੁਹਰਾਇਆ ਇਸ ਮੌਕੇ ਗੁਰਮੀਤ ਸਿੰਘ ਮੀਤਿਹਰ ਨੇ ਕਿਹਾ ਕਿ ਸਰਕਾਰ ਵੱਲੋਂ ਪੀੜਤ ਪਰਿਵਾਰਾਂ ਨੂੰ ਰਾਸ਼ਨ ਤੇ ਪਸ਼ੂਆਂ ਲਈ ਚਾਰਾ ਮੁਹੱਈਆ ਕਰਵਾਇਆ ਗਿਆ ਉਨ੍ਹਾਂ ਕਿਹਾ ਕਿ ਕਈ ਪਿੰਡਾਂ ਵਿੱਚ 8-8 ਫੁੱਟ ਪਾਣੀ ਖੜਾ ਤੇ ਅਜਨਾਲਾ ਹਲਕੇ ਵਿੱਚ ਤਕਰੀਬਨ 30 ਹਜ਼ਾਰ ਏਕੜ ਰਕਬੇ ਵਿੱਚ ਖੜੀ ਫਸਲ ਦਾ ਨੁਕਸਾਨ ਹੋਇਆ ਹੈ। ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੀਤਹਿਰ ਨੇ ਕਿਹਾ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੱਤਰ ਲੇ ਕੇ ਪੰਜਾਬ ਲਈ ਵਿਸ਼ੇਸ਼ ਰਾਹਤ ਪੈਕੇਜ ਮੰਗਿਆ। ਮੀਤਹਿਰ ਨੇ ਮੰਗ ਕੀਤੀ ਕਿ ਪੰਜਾਬ ਨੂੰ ਤੁਰੰਤ 20 ਹਜ਼ਾਰ ਕਰੋੜ ਰੁਪਏ ਦੀ ਅੰਤਰੀਮ ਰਾਹਤ ਦਿੱਤੀ ਜਾਵੇ ਤੇ ਬਾਕੀ ਨੁਕਸਾਨ ਦੇ ਪੂਰੇ ਜਾਇਜ਼ੇ ਤੋਂ ਬਾਅਦ ਵਿਆਪਕ ਪੈਕੇਜ ਦਿੱਤਾ ਜਾਵੇ। ਇਸ ਤੋਂ ਇਲਾਵਾ ਉਹਨਾਂ ਕੇਂਦਰ ਸਰਕਾਰ ਨੂੰ ਪੰਜਾਬ ਦੇ ਰੁਕੇ ਪਏ 60 ਹਜ਼ਾਰ ਕਰੋੜ ਰੁਪਏ ਦੇ ਫੰਡ ਤੁਰੰਤ ਜਾਰੀ ਕਰਨ ਦੀ ਮੰਗ ਕੀਤੀ। ਜੇਸਤ ਬੰਦੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਤੁਰੰਤ ਦਖਲ ਦੇਣ ਲਈ ਪੱਤਰ ਲਿਖਿਆ ਹੈ। ਮੁੱਖ ਮੰਤਰੀ ਸਾਹਿਬ ਨੇ ਵੀ ਚਿੱਠੀ ਜਿਹੜੀ ਹੈ ਉਹ ਪ੍ਰਧਾਨ ਮੰਤਰੀ ਜੀ ਨੂੰ ਲਿਖੀ ਹੈ ਕਿ 60000 ਕਰੋੜ ਰੁਪਿਆ ਜਿਹੜਾ ਪੰਜਾਬ ਦਾ ਬਕਾਇਆ ਉਹਦਾ ਕੋਈ ਭੀਕ ਨਹੀਂ ਉਹ ਹੀ ਸਾਨੂੰ ਦੇ ਦਿਓ। ਲੈ ਅੱਜ ਪ੍ਰਧਾਨ ਮੰਤਰੀ ਜੀ ਨੂੰ 60000 ਰੁਪਏ ਤੇ ਮੈਂ 20000 ਕਰੋੜ ਦਾ ਜਿਹੜਾ ਇਨ ਟਰਮ ਜਿਹੜਾ ਉਹਨਾਂ ਟਾਈਮ ਜਿਹੜਾ ਸਪੈਸ਼ਲ ਪੈਕੇਜ ਜਿਹੜਾ ਪੰਜਾਬ ਨੂੰ ਦਿੱਤਾ ਜਾਵੇ। ਇਹ ਤਾਂ ਕਿ ਜਿਹੜੀ ਕੁਛ ਨਾ ਕੁਛ ਲੋਕਾਂ ਦੀ ਜਿਹੜੀ ਪਰਪਾਈ ਹੈ ਉਹ ਹੋ ਸਕੇ ਵੈਸੇ ਮੈਨੂੰ ਲੱਗਦਾ ਨਹੀਂ ਕਿ ਇੰਨੇ ਨਾਲ ਵੀ ਜਿਹੜਾ ਕੁਛ ਬੰਨਣਾ ਕਿਉਂਕਿ ਹਜ਼ਾਰਾਂ ਕਰੋੜ ਦਾ ਲਾਸਟ ਤਾਂ ਕੱਲੇ ਇਸ ਇਲਾਕੇ ਦਾ ਜਿਹੜਾ ਹੋ ਚੁੱਕਿਆ ਸੋ ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਇਹ ਇਲਾਕਾ ਉਹ ਲੱਕ ਹੈ ਜਿਹਦਾ ਹਮੇਸ਼ਾ ਕੈਲੋ ਵੀ ਦੇਸ਼ ਦੇ ਨਾਲ ਇੱਕ ਡਾਕੇ ਜਿਹੜੇ ਇਹ ਜਿਹੜੇ ਬਾਰਡਰ ਦੇ ਲੋਕ ਨੇ ਖੜੇ ਰਏ ਆ ਤੁਸੀਂ ਤਾਂ ਪ੍ਰਧਾਨ ਮੰਤਰੀ ਜੀ ਪਿੱਛੇ ਜੇ ਜਦੋਂ ਕਹਿ ਲੋ ਵੀ ਆਪਰੇਸ਼ਨ ਸੰਦੂਰ ਚੱਲਦਾ ਸੀ ਪਾਕਿਸਤਾਨ ਨਾਲ ਲੜਾਈ ਦਾ ਮਾਹੌਲ ਸੀ ਸਾਰੇ ਦੇਸ਼ ਦੇ ਲੋਕਾਂ ਨੇ ਪ੍ਰਧਾਨ ਮੰਤਰੀ ਕੀ ਆਨਲਾਈਨ ਜਿਹੜੇ ਵੀਡੀਓਜ਼ ਦੇਖੀਆਂ ਸੋਸ਼ਲ ਮੀਡੀਆ ਥਰੂ ਦੇਖੀਆਂ ਕਿਸ ਨੇ ਵਟਸਐਪ ਤੇ ਕਿ ਜੀ ਡਰੋਨ ਡਿੱਗ ਰਹੇ ਆ ਮਜ਼ਾਈਲਾ ਡਿੱਗ ਰਹੀਆਂ ਪਰ ਆ ਜਿੱਥੇ ਆ ਪਿੰਡਾਂ ਜਿਹੜੇ ਵੇੜਿਆਂ ਚ ਘਰਾ ਚ ਖੇਤਾਂ ਚ ਪਾਣੀ ਖੜਾ ਉਹ ਮਜ਼ਾਈਲਾ ਉਹ ਡਰੋਨ ਵੀ ਇਹਨਾਂ ਲੋਕਾਂ ਦੇ ਵੇੜਿਆਂ ਚ ਡੱਗੇ ਪਰ ਫੇਰ ਵੀ ਇਹ ਸੀਨ ਹੀ ਇੱਕ ਟਾਕੇ ਇਹ ਅਮਰitsar ਦੇ ਜਨਾਲੇ ਦੇ ਲੋਕ ਆ ਜਿਹੜੇ ਇਸ ਦੇਸ਼ ਦੇ ਨਾਲ ਖੜੇ ਰਹੇ ਤੇ ਮੈਂ ਚੇਤੇ ਕਰਵਾਵਾਂ ਕਿ 1962 ਚ ਵੀ ਜਦੋਂ ਪਾਕ ਚਾਈਨਾ ਨਾਲ ਲੜਾਈ ਸੀ ਤਾਂ ਉਦੋਂ ਜਿਹੜੇ ਦੇਸ਼ ਦੇ ਹਾਲਾਤ ਇੰਨੇ ਮਜ਼ਬੂਤ ਨਹੀਂ ਸੀਗੇ ਤਾਂ ਉਦੋਂ ਸਾਰੇ ਦੇਸ਼ ਦੇ ਲੋਕਾਂ ਨੂੰ ਸਰਕਾਰ ਨੇ ਬੇਨਤੀ ਕੀਤੀ ਕਿ ਡਿਫੈਂਸ ਫੰਡ ਲਈ ਕੰਟ੍ਰਿਬਿਊਟ ਕਰੋ ਤਾਂ ਇਹ ਉਹੀ ਸੁਪਾ ਪੰਜਾਬ ਜੀ ਦੀ 2% ਪਪੂਲੇਸ਼ਨ ਤੇ 40% ਜਿਹੜਾ ਕੰਟਰੀਬਿਊਟਡ ਡਿਫੈਂਸ ਫੰਡ ਦੇ ਵਿੱਚ ਪੰਜਾਬ ਨੇ ਕੀਤਾ ਸੀ ਤੇ ਉਹਦੇ ਸਭ ਤੋਂ ਜ਼ਿਆਦਾ ਕੰਟਰੀਬਿਊਟ ਅੰਮਰਸਰੀਆਂ ਨੇ ਕੀਤਾ ਸੀ ਆ ਮਾਝੇ ਵਾਲਿਆਂ ਨੇ ਸਭ ਤੋਂ ਜ਼ਿਆਦਾ 골ਡ ਪੂਰੇ ਦੇਸ਼ ਚੋਂ ਇਹਨਾਂ ਲੋਕਾਂ ਨੇ ਦਿੱਤਾ ਤੇ ਅੱਜ ਉੱਥੋਂ ਦੇ ਲੋਕਾਂ ਨੂੰ ਜਦੋਂ ਪੀੜ ਪਈ ਹੈ ਜਦੋਂ ਕਹੋ ਵੀ ਸਾਰਾ ਇਲਾਕਾ ਬਰਬਾਦ ਹੋ ਗਿਆ ਤੇ ਪ੍ਰਧਾਨ ਮੰਤਰੀ ਨੇ ਫੰਡ ਤਾਂ ਦੂਰ ਦੀ ਗੱਲ ਹੈ ਕਿ ਇੱਕ ਟਵੀਟ ਤੱਕ ਵੀ ਨਹੀਂ ਕੀਤਾ ਹੌਸਲਾ ਵੀ ਨਹੀਂ ਦਿੱਤਾ ਵੀ ਯਾਰ ਤੁਹਾਡੇ ਤੇ ਐਡੀ ਵੱਡੀ ਮਾਰ ਪਈ ਹੈ ਮੈਂ ਤੁਹਾਡੇ ਨਾਲ ਪ੍ਰਧਾਨ ਮੰਤਰੀ ਕਿਤੇ ਮੰਤਰੀ ਨੇ ਤੱਕ ਨਹੀਂ ਵੀ ਕੋਈ ਟਵੀਟ ਕੀਤੀ ਕੋਈ ਕੋਈ ਲੈਟਰ ਤੱਕ ਨਹੀਂ ਲਿਖਿਆ ਸੋ ਮੇਰੀ ਬੇਨਤੀ ਹੈ ਕਿ ਹਮੇਸ਼ਾ ਪੰਜਾਬ ਦੇਸ਼ ਨੂੰ ਆਜ਼ਾਦ ਕਰਵਾਉਣ ਤੋਂ ਲੈ ਕੇ ਹੁਣ ਤੱਕ ਦੇਸ਼ ਨੂੰ ਆਤਮ ਨਿਰਭਰਕ ਕਾਦ ਤੱਕ ਬਹੁਤ ਵੱਡਾ ਯੋਗਦਾਨ ਰਿਹਾ ਹੁਣ ਵੀ ਸਾਰੇ ਇਹਨਾਂ ਲੋਕਾਂ ਨੇ ਜਿਹੜੀ ਦੂਜਿਆਂ ਦੇ ਟੀਵੀ ਰਾਹੀਂ ਦੇਖੀ ਇਹਨਾਂ ਨੇ ਪਿੰਡੇ ਤੇ ਆਪਣੇ ਜਿਹੜੀ ਜੰਗ ਹੈ ਉਹ ਵੰਡਾਈ ਹੈ ਸੋ ਮੈਂ ਬੇਨਤੀ ਕਰਦਾ ਕਿ ਬਹੁਤ ਔਖਾ ਸਮਾਂ ਹਜ਼ਾਰਾਂ ਕਰੋੜ ਦਾ ਨੁਕਸਾਨ ਇਸ ਇਲਾਕੇ ਦਾ ਹੋਇਆ ਪੰਜਾਬ ਦੀ ਬਾਹ ਫੜੋ ਸਾਥ ਦਿਓ 60000 ਕਰੋੜ ਦੇ ਨਾਲ ਨਾਲ 20000 ਕਰੋੜ ਦਾ ਤੁਰੰਤ ਪੈਕੇਜ ਜਿਹੜਾ ਜਾਰੀ ਕੀਤਾ ਜਾਵੇ ਤਾਂ ਕਿ ਇਹਨਾਂ ਲੋਕਾਂ ਨੂੰ ਕੋਈ ਰਾਤ ਜਿਹੜੀ ਹੈ ਉਹ ਮਿਲ ਸਕੇ ਪੰਜਾਬ ਵਿੱਚ ਭਾਰੀ ਬਰਸਾਤ ਅਤੇ ਹੜਾਂ ਵਿਚਾਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਟਾਂਡਾ ਇਲਾਕੇ ਦੇ ਵੇਟ ਖੇਤਰ ਰੜਾ ਮੰਡ ਦਾ ਦੌਰਾ ਕੀਤਾ ਇਸ ਮੌਕੇ ਉਨ ਦੇ ਨਾਲ ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਡਾਕਟਰ ਰਾਜ ਕੁਮਾਰ ਚੱਬੇਵਾਲ ਹਲਕਾ ਵਿਧਾਇਕ ਟਾਂਡਾ ਜਸਵੀਰ ਸਿੰਘ ਰਾਜਾ ਗਿੱਲ ਵਿਦਾਇਕ ਕਰਮਵੀਰ ਸਿੰਘ ਘੋਮਣ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਮੈਡਮ ਆਸ਼ਿਕਾ ਜੈਨ ਚੇਅਰਮੈਨ ਗੁਰਵਿੰਦਰ ਸਿੰਘ ਪਾਵਲਾ ਐਸ ਡੀ ਐਮ ਟਾਂਡਾ ਪਰਮਪ੍ਰੀਤ ਸਿੰਘ ਤੇ ਸਮੁੱਚਾ ਜ਼ਿਲ੍ਹਾ ਪ੍ਰਸ਼ਾਸਨ ਤੇ ਨਹਿਰੀ ਵਿਭਾਗ ਦੇ ਅਧਿਕਾਰੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਿਆਸਤਰਿਆ ਦੇ ਨਾਲ ਲੱਗਦੇ ਪਿੰਡ ਅਬਦੁੱਲਾਪੁਰ ਰਾਹਤ ਕੈਂਪਾਂ ਵਿੱਚ ਰਹਿ ਰਹੇ ਪਿੰਡ ਮਿਆਣੀ ਅਤੇ ਟਾਂਡਾ ਸ਼੍ਰੀ ਹਰਗੋਬਿੰਦਪੁਰ ਸੜਕ ਤੇ ਆਰਜੀ ਕੈਂਪਾਂ ਵਿੱਚ ਰਹਿ ਰਹੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਮੁਲਾਕਾਤ ਕਰਦੇ ਹੋਏ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਇਸ ਮੌਕੇ ਮੁੱਖ ਮੰਤਰੀ ਰਾਹਤ ਫੰਡ ਵਿੱਚੋਂ ਭੇਜੀ ਗਈ ਰਾਹਤ ਸਮੱਗਰੀ ਵੀ ਹੜ੍ਹ ਪੀੜਤਾਂ ਨੂੰ ਵੰਡੀ ਗਈ ਤੇ ਸੌਖੀ ਘੜੀ ਵਿੱਚ ਸਾਥ ਦੇ ਰਹੀਆਂ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦਾ ਵੀ ਮੁੱਖ ਮੰਤਰੀ ਨੇ ਧੰਨਵਾਦ ਕੀਤਾ ਹੈ। ਉਨ੍ਹਾਂ ਕਿਹਾ ਕਿ ਇਹ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਔਖੀ ਘੜੀ ਦੇ ਵਿੱਚ ਅਸੀਂ ਆਪਣੇ ਭੈਣ ਭਰਾਵਾਂ ਦੀ ਪਦਦ ਕਰੀਏ। ਇਸ ਮੌਕੇ ਨੇ ਕਿਹਾ ਕਿ ਹਾਲਾਤ ਠੀਕ ਹੋਣ ਉਪਰੰਤ ਨੁਕਸਾਨ ਦੀ ਗਰਦਾਵਰੀ ਕਰਵਾਈ ਜਾਵੇਗੀ ਤੇ ਸੂਬਾ ਸਰਕਾਰ ਹੜਾਂ ਕਾਰਨ ਹੋਏ ਨੁਕਸਾਨ ਦੀ ਪਰਪਾਈ ਕਰੇਗੀ। ਪੰਜਾਬ ਅਪਡੇਟਸ ਦੇ ਇਸ ਖਾਸ ਬਲੈਟਨ ਵਿੱਚ ਅਨਾਈ ਤੁਸੀਂ ਬਣ ਰਹੇ ਚੜ੍ਹਦੀ ਕਲਾ ਟਾਈਮ ਟਿਵ ਦੇ ਨਾਲ ਧੰਨਵਾਦ